ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਕੁਝ ਪਾਰਟੀ ਵੇਅਰ, ਤੇ ਇਹਦੇ 'ਚ ਆਪਾਂ ਲੈ ਕੇ ਆਏ ਹਾਂ ਜੋਰਜੱਟ ਦਾ ਬਹੁਤ ਸੋਹਣਾ ਵਰਕ ਹੋਇਆ ਵਾ ਦੁਪੱਟਾ, ਤੁਸੀਂ ਚੈੱਕ ਕਰ ਸਕਦੇ ਹੋ। ਹੱਥ ਦਾ ਕੰਮ ਹੋਇਆ ਵਾ ਤੇ ਉੱਪਰ ਪੀਕੋਕ ਵੀ ਹੈ। ਤੇ ਦੇਖੋ ਬਹੁਤ ਪਿਆਰਾ ਕੰਮ ਹੋਇਆ ਵਾ। ਇਹ ਦੇਖੋ ਹਾਥੀ ਬਣੇ ਹੋਏ ਆ, ਪੂਰਾ ਜੰਗਲ ਮਹਿਕਮਾ ਮਤਲਬ ਬਣਿਆ ਵਾ, ਪਰ ਬਹੁਤ ਸੋਹਣਾ ਪੀਸ ਹੈ। ਤੁਸੀਂ ਲਓਗੇ ਤਾਂ ਲਿਆ ਵਾ ਵੀ ਬਹੁਤ ਸੋਹਣਾ ਲੱਗਦਾ। ਇਹ ਦੇਖੋ ਜੀ, ਬਹੁਤ ਪਿਆਰਾ ਪੀਸ ਹੈ ਤੇ ਨਾਲ ਕ੍ਰਸ਼ ਜੋ ਸਿਲਕ ਆਂਦੀ ਆ ਉਹਦਾ ਸੂਟ ਹੈ। ਤੇ ਟੋਟਲ ਸੂਟ ਦੀ ਕੋਸਟ ਵਿਦ ਦੁਪੱਟਾ ਹੈ ਜੀ 4300 ਰੁਪਏ। ਕਿਸੇ ਨੂੰ ਵੀ ਪਸੰਦ ਹੋ ਤਾਂ ਤੁਸੀਂ ਇਹਦੇ ਨਾਲ ਕੋਈ ਹੋਰ ਕਲਰ ਵੀ ਲਾਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਮੈਚਿੰਗ ਸੇਮ ਕਰਕੇ ਹੀ ਦਵਾਂਗੇ। ਇਹ ਕੋਈ ਕਨਫਰਮ ਨਹੀਂ ਹੈਗਾ ਤੁਸੀਂ ਵੀ ਇਸ ਦੁਪੱਟੇ ਦੇ ਨਾਲ ਆਹੀ ਸੂਟ ਲੈਣਾ। ਤੁਸੀਂ ਇਸ ਦੁਪੱਟੇ ਦੇ ਨਾਲ ਬਲੈਕ ਵੀ ਲੈ ਸਕਦੇ ਹੋ, ਸਕਾਈ ਕਲਰ ਵੀ ਲੈ ਸਕਦੇ ਹੋ, ਤੇ ਜੋ ਪਿਆਜੀ ਕਲਰ ਦਾ ਇੱਕ ਕਲਰ, ਪਿਆਜੀ ਕਲਰ ਦਾ ਸੂਟ ਆਂਦਾ ਉਹ ਵੀ ਤੁਹਾਨੂੰ ਮਤਲਬ ਲਿਆ ਕੇ ਦੇ ਦੂੰਗੀ। ਚੋਇਸ ਤੁਹਾਡੀ ਹੋਏਗੀ ਜੀ। ਬਾਕੀ ਇਦਾਂ ਵਧੀਆ ਵਧੀਆ ਸੂਟ ਦੁਪੱਟੇ ਅੱਗੇ ਵੀ ਦੇਖਣ ਲਈ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰਨਾ ਨਾ ਭੁੱਲੋ ਜੀ। Okay, thank you.